ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਖੇਮਕਰਨ। ਸੋ ਕਾਫੀ ਨੇੜੇ ਤੇੜੇ ਜਿਹੜੀਆਂ ਦੋਸਤੋ ਪਿੰਡਾਂ ਦੇ ਵਿੱਚ ਆਪਾਂ ਕਾਫੀ ਵੀਡੀਓ ਪਾਈਆਂ ਨੇ। ਬੇਸ਼ੱਕ ਆਪਾਂ ਜ਼ਰੂਰ ਦੱਸੀਦਾ ਸੀ ਨੇੜੇ ਖੇਮਕਰਨ, ਆਪਾਂ ਖੜੇ ਹਾਂ ਬਿਲਕੁਲ ਖੇਮਕਰਨ ਦੇ ਵਿੱਚ, ਠੀਕ ਆ। ਬਿਲਕੁਲ ਹਿੰਦੁਸਤਾਨ ਪਾਕਿਸਤਾਨ ਬਾਰਡਰ ਜਿੱਥੋਂ ਬਿਲਕੁਲ ਬਿਲਕੁਲ ਨਾਲ ਲੱਗਦਾ ਖੇਮਕਰਨ ਦੇ। ਤੇ ਤੁਸੀਂ ਜਿਹੜੀ ਆ ਵਿਜ਼ਿਟ ਖੇਮਕਰਨ ਕਰਨੀ ਹੈਗੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇਸ ਘਰੋਂ ਦੋਸਤੋ ਆਪਾਂ ਪੰਜ ਨਗ ਦਿਖਾਵਾਂਗੇ ਤੁਹਾਨੂੰ, 4 ਤੋਂ 5 ਨਗ ਹੋਣਗੇ ਤੇ ਮੱਝਾਂ ਤਕਰੀਬਨ ਕੋਈ ਕਹਿਣ ਵਾਲੀ ਦੱਸਣ ਵਾਲੀ ਲੋੜ ਨਹੀਂ ਹੋਊਗੀ ਵੀ ਫੁੱਲ ਵੱਡੇ ਕੱਦ ਕਾਠ ਦੀਆਂ, ਵੱਡੀ ਬਾਡੀ ਬਣਤਰ ਦੀਆਂ, ਚੰਗੀਆਂ ਪਲੀਆਂ, ਠੀਕ ਆ ਜੀ, ਚੰਗੀਆਂ ਸੰਭੀਆਂ ਝੋਟੀਆਂ ਮੱਝਾਂ ਦਿਖਾਵਾਂਗੇ, ਠੀਕ ਹੈ ਜੀ। ਸੋ ਪਸ਼ੂ ਜਿਹੜੇ ਦੋਸਤੋ ਤਿੰਨ ਸੂਏ ਸਵਾਏ ਆ, ਤਿੰਨ ਸੂਏ ਸਵਾਏ ਆ, ਇੱਕ ਝੋਟੀ ਆ, ਇੱਕ ਮੱਝ ਆ ਜਿਹੜੀ ਦੋਸਤੋ ਗੱਭਣ ਆ, ਠੀਕ ਆ।
ਸੂਏ।
21 ਅਕਤੂਬਰ ਨੂੰ ਅੱਜ ਇਹ ਆਪਾਂ ਦੋਸਤੋ ਕਵਰੇਜ ਕਰਦੇ ਆ, ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ।
ਪਸ਼ੂ ਜਿਹੜੇ ਦੋਸਤੋ ਸੂਏ ਸਵਾਏ ਆ, ਦੋ ਟਾਈਮ ਚੁਆਈ ਕਰਕੇ ਤਸੱਲੀ ਕਰ ਸਕਦਾ ਕੋਈ ਵੀਰ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਹੋ ਤੁਸੀਂ, ਠੀਕ ਆ। ਤੇ ਮੱਝਾਂ ਝੋਟੀਆਂ ਵੱਡੀਆਂ ਨੇ, ਪਸੰਦ ਆਉਣਗੀਆਂ। ਰੇਟ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ। ਆਜੋ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ ਕੀ ਹੈ ਇਹਨਾਂ ਮੱਝਾਂ ਦੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਰਾਜ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂ ਠੀਕ ਠਾਕ ਜੀ, ਵਧੀਆ।
ਠੀਕ ਆ। ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਭੈਣ ਭਰਾਵਾਂ ਨਾਲ ਸਾਂਝਾ ਕਰ ਦਈਏ।
ਨਾਮ ਜੀ ਇੱਕ ਬਲਵਿੰਦਰ ਸਿੰਘ, ਇੱਕ ਭਗਵੰਤ ਸਿੰਘ, ਖੇਮਕਰਨ ਦੇ ਰਹਿਣ ਵਾਲੇ ਆ ਤੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ, ਠੀਕ ਆ ਜੀ। ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਅੱਛਾ ਵੀਰ, ਪਸ਼ੂ ਵਪਾਰ ਦਾ ਕੰਮ ਹੀ ਆ ਤੇ ਮੈਨੂੰ ਤਾਂ ਮੱਝਾਂ ਵੇਖ ਕੇ ਪਤਾ ਲੱਗ ਜਾਣਾ ਭੈਣ ਭਰਾਵਾਂ ਨੂੰ ਵੀ ਚੰਗਾ ਪਸ਼ੂ ਵਪਾਰ ਦਾ ਕੰਮ ਆ, ਠੀਕ ਆ, ਕਿਉਂਕਿ ਮੱਝਾਂ ਵੱਡੀਆਂ ਹੀ ਆ, ਇਸੇ ਹਿਸਾਬ ਦੀਆਂ ਇਸੇ ਮੇਚੇ ਦੀਆਂ ਮੱਝਾਂ ਹੀ ਆਉਂਦੀਆਂ ਹੋਣਗੀਆਂ ਲਗਭਗ ਸਾਰੀਆਂ ਆਪਣੇ ਕੋਲ।
ਹਾਂਜੀ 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 ਹਾਂਜੀ, ਇਹੋ ਜਿਹੀਆਂ ਆਉਂਦੀਆਂ ਭਾਜੀ ਮੱਝਾਂ, ਝੋਟੀਆਂ ਆਉਂਦੀਆਂ ਚੰਗੀ ਤੇ ਚੰਗੀ।
ਠੀਕ ਆ ਜੀ। ਤੇ ਕਿੰਨੇ ਕੁ ਸਮੇਂ ਤੋਂ ਭਾਜੀ ਵੈਸੇ ਕੰਮ ਕਾਰ ਕਾਰੋਬਾਰ ਆਪਣਾ ਕਰਦੇ ਆ ਰਹੇ ਆ?
ਇਹ ਭਾਈ ਦੂਜੀ ਪੀੜ੍ਹੀ ਆ ਤੀਜੀ।
ਦੂਜੀ ਤੀਜੀ ਪੀੜ੍ਹੀ ਹੈ, ਠੀਕ ਆ।
ਹਾਂਜੀ
ਸੋ ਕਾਫੀ ਦੋਸਤੋ ਵਧੀਆ ਪਸ਼ੂ ਤੁਹਾਨੂੰ ਦਿਖਾਉਣੇ ਅੱਜ, ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਗੱਲਬਾਤ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਮੱਝ ਭਾਜੀ ਆਪਣੇ ਕੋਲ ਵੈਸੇ ਕਿੰਨੇ ਤੋਂ ਕਿੰਨੇ ਮਿਲਕ ਤੱਕ ਵੈਸੇ ਆਈ ਹੈ ਹਜੇ ਤੱਕ?
ਭਾਜੀ ਆਪਣੇ ਕੋਲੇ 15 ਕਿਲੋ ਲੈ ਕੇ ਤੇ 20-22 ਕਿਲੋ ਤੱਕ ਵੀ ਆਈ ਆ।
ਠੀਕ ਆ ਜੀ।
ਹਾਂ
ਤੇ ਜੇ ਅੱਜ ਮੌਜੂਦਾ ਟਾਈਮ ਦੀ ਆਪਾਂ ਗੱਲ ਕਰ ਲਈਏ, ਬੌਲੇ ਦੇ ਉੱਤੇ ਚੱਲਣ ਡਈਆਂ ਵੀ ਜਾਂ ਦੁੱਧ ਤੇ ਵੀ ਕਈ ਪਸ਼ੂ ਆ ਗਏ ਆ?
ਨਹੀਂ, ਇੱਕ ਮੈਂ ਜੀ ਆਈ ਆ ਦੋ ਤੇ ਬਾਕੀ ਦੂਜੀਆਂ ਬੋਲੇ, ਦੂਜੀਆਂ ਦੇਣੀ ਦੋ ਦੋ ਹੋਏ ਸੂਈਆਂ ਨੂੰ।
ਦੋ ਦੋ ਦਿਨ ਹੀ ਹੋਏ ਆ।
ਹਾਂਜੀ, ਅਜੇ ਬੋਲਾ ਬੰਦ ਆ।
ਠੀਕ ਆ ਜੀ, ਬੌਲਾ ਹੀ ਆ।
ਹਾਂਜੀ,
ਲਓ ਜੀ, ਮੱਝਾਂ ਤੁਹਾਨੂੰ ਬਿਲਕੁਲ ਕੱਢ ਕੇ ਬਾਹਰ ਤਸੱਲੀ ਨਾਲ ਦਿਖਾਵਾਂਗੇ, ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਸਾਂਝੀ ਕਰ ਦਿਆਂਗੇ।
ਇਧਰੋਂ ਭਾਈ ਸੂਈ ਵੱਲੋਂ ਕਰ ਲਿਆ ਬੰਨੇ ਸ਼ੁਰੂ।
ਇੱਕ ਵਾਰੀ ਮੋਟੇ ਜਿਹੇ ਤੌਰ ਤੇ ਤੁਹਾਨੂੰ ਜਿਹੜਾ ਦੋਸਤੋ ਵਿਖਾ ਦਿੰਨੇ ਆ ਪਸ਼ੂ, ਠੀਕ ਆ। ਇੱਕ ਵਾਰੀ ਤੁਸੀਂ ਬਿਲਕੁਲ ਆਹ ਦੇਖ ਸਕਦੇ ਹੋ, ਬਿਲਕੁਲ ਇਸੇ ਤਰ੍ਹਾਂ ਦੇ ਪਸ਼ੂ ਆ, ਪੂਰੀਆਂ ਵੱਡੀਆਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਹੋਣਗੀਆਂ ਵੀ ਛੱਤ ਨਾਲ ਬਿਲਕੁਲ ਟੱਚ ਕਰਦੇ ਆ, ਪੁੱਠੇ ਪੱਠੇ ਆ ਵੇਖੋ, ਠੀਕ ਆ। ਸੋ ਰਾਜੀ ਆ, ਵਜਨ ਲੋਡ ਵਾਲੀਆਂ ਨੇ। ਪੂਰੀ ਗੱਲਬਾਤ ਆਪਾਂ ਇੱਕ ਪਾਸਿਓਂ ਸਟਾਰਟ ਹੋ ਜਾਈਏ ਜੀ, ਇਧਰੋਂ ਹੀ ਆ ਜਾਓ, ਆ ਜਾਓ ਜੀ।
ਭਾਜੀ ਇਧਰੋਂ ਸੂਈ ਵੱਲੋਂ ਕਰ ਲਈਏ ਸ਼ੁਰੂ। ਆ ਖੋਲ ਪਤਾ ਹੀ।
ਲਓ ਜੀ, ਪਹਿਲੇ ਨੰਬਰ ਤੋਂ ਇਹ ਝੋਟੀ ਕਿੰਨਵਾਂ ਸੂਆ ਹੈ ਜੀ?
ਇਹ ਦੂਜਾ ਸੂਆ ਜੀ।
ਲਓ ਜੀ, ਦੂਜਾ ਸੂਆ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦੇਣ ਨੂੰ ਭਾਈ ਹੋਈ ਗਿਆ, ਮੰਨ ਕੇ ਚੱਲੋ ਤੁਸੀਂ ਵੀ 10 ਦਿਨ ਹੋ ਗਏ ਆ।
ਲਓ ਜੀ, 10 ਕੁ ਦਿਨ ਦਾ ਸਮਾਂ ਦੋਸਤੋ ਹੋ ਗਿਆ ਸੂਈ ਨੂੰ, ਤੇ ਸੂਆ ਦੂਜਾ ਦੱਸਤਾ ਹੈ ਜੀ, ਸੂਆ ਦੂਜਾ।
ਮਗਰ ਕੱਟੀ ਇਹਦੇ।
ਸੋ ਵੱਡੀ ਹਾਈਟ ਆ ਦੋਸਤੋ, ਇੱਕ ਬਿਲਕੁਲ ਪਰਲੇ ਪਾਸੇ ਕਹਿ ਦਈਏ ਨਾ ਵੀ ਬੰਦਾ ਖੜਿਆ, ਅੱਗੇ ਨੂੰ ਤੋਰ ਲਓ ਥੋੜਾ ਜਿਹਾ ਅੱਗੇ ਨੂੰ, ਠੀਕ ਆ।
ਇੰਨਾ ਹੀ ਇੰਨਾ ਹੀ ਮੁੱਲ ਕੀ ਕਰਨਾ,
ਪਰਲੇ ਪਾਸੇ ਕੋਈ ਬੰਦਾ ਖੜ ਜਾ ਦੋਸਤੋ ਤਾਂ ਮੈਨੂੰ ਲੱਗਦਾ ਵੀ ਸਾਰੇ ਲੁਕ ਜਾਂਦਾ, ਵੀ ਐਡੀ ਵੱਡੀ ਹਾਈਟ ਕੱਦ ਆ।
ਮੁੱਲ ਦੱਸ ਦੇ ਮਾੜਾ ਜਿਹਾ, ਮੁੱਲ ਹੀ ਦੱਸ ਦੇ।
ਤੇ ਇਕੱਲੀ ਹਾਈਟ ਕੱਦ ਨਹੀਂ, ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਚੰਗੀ ਅਡਰ ਦੀ ਕੁਆਲਿਟੀ ਆ। ਬਾਕੀ ਇੱਥੇ ਖਿਲਾ ਰਹੇ ਹੋ 2 ਮਿੰਟ ਵੀਰ, ਆਹ ਦੇਖੋ,
ਆਹੋ ਆ 35 ਆ ਮੋਰਾ ਦੀ ਝੋਟੀ।
ਆਹ ਦੇਖੋ,
ਹੌਲੀ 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 ਤੋਰ, ਸੁਧਾਰ ਕੇ ਜੇ
ਆਹ ਦੇਖੋ। ਸੋ ਫੁੱਲ ਵੱਡੀ ਹਾਈਟ ਦੇ ਵਿੱਚ, ਠੀਕ ਆ।
ਠਰਮੇ ਨਾ ਤੋਰ।
ਸਮਾਂ 5 ਕੁ ਦਿਨ ਦੱਸਤਾ ਜੀ। ਹਾਂਜੀ, 5 ਦਿਨ, 10 ਦਿਨ।
ਨਹੀਂ ਜੀ 10 ਦਿਨ ਹੋ ਗਏ ਆ, 10 ਦਿਨ ਹੋ ਗਏ।
ਮਗਰ ਕੱਟੀ ਇਹਦੇ, ਠੀਕ ਆ।
ਹਾਂਜੀ ਕੱਟੀ ਮਗਰ।
ਲਓ ਜੀ, ਠੀਕ ਆ ਜੀ, ਮਗਰ ਕੱਟੀ ਆ ਦੋਸਤੋ, 10 ਕੁ ਦਿਨ ਦਾ ਸਮਾਂ ਹੋ ਗਿਆ, ਸੂਆ ਦੂਜਾ ਸੂਈ ਆ। ਹਾਈਟ ਕੱਦ ਵਾਰ-ਵਾਰ ਮੈਂ ਜ਼ਿਕਰ ਕਰਦਾ ਦੋਸਤੋ ਵੀ ਫੁੱਲ ਵੱਡੀ ਹਾਈਟ ਵਾਲੀਆਂ ਚਾਰ ਮੱਝਾਂ ਤੁਹਾਨੂੰ ਜਿਹੜੀਆਂ ਦਿਖਾਉਣੀਆਂ, ਫੁੱਲ ਵੱਡੀ ਹਾਈਟ ਕੱਦ ਦੀਆਂ ਨੇ। ਬੇਲ ਬੂਲ ਵੀ ਚੰਗੀ ਸਪੈਸ਼ਲ ਤੇ ਹਾਈਟ ਕੱਦ ਵੀ ਪੂਰਾ ਉੱਚਾ, ਠੀਕ ਆ। ਤੇ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫੇਰ ਦੇਖੋ। ਅੱਛਾ ਵੀਰ, ਕਿੰਨਾ ਕੁ ਹੁਣ 10 ਦਿਨਾਂ ਦੇ ਸੂਈ ਥੱਲੇ ਕਿੰਨਾ ਕੁ ਦੁੱਧ ਜਿਹੜਾ ਹੁਣ ਬਿਲਕੁਲ ਤੁਸੀਂ ਚੋਇਆ ਕੈਲਕੂਲੇਟ ਕੀਤਾ ਜੀ?
ਭਾਈ ਇਹ 12-13 ਕਿਲੋ ਦੁੱਧ ਆ, ਐਵੇਂ ਜੋ ਮਰਜ਼ੀ ਵੱਧ ਘੱਟ ਮੱਝ ਵੱਡੀ ਮੱਝ ਆਖ ਕੇ ਤੇ ਦੁੱਧ ਆਖੀਏ 20 ਕਿਲੋ, ਹਜੇ 20 ਕਿਲੋ ਨਹੀਂ ਹੋਇਆ।
12 13। ਹਾਂਜੀ ਹਾਂਜੀ,
ਕੋਈ 2-4 ਦਿਨ ਵੰਡ ਵੁੰਡ ਪਾਵਾਂਗੇ ਤੇ ਦੁੱਧ ਵਧੂਗੀ, ਹਜੇ 12-13 ਕਿਲੋ ਦੁੱਧ ਆ, ਹਜੇ ਬੌਲਿਓ ਨਿਕਲੀ ਹਿਸਾਬ ਨਾਲ।
ਬਿਲਕੁਲ। ਹੁਣ ਕਿੰਨਾ 10, ਹੁਣ 10 11 ਕਿਲੋ ਹੈਗਾ।
ਹਾਂ ਹੈਗਾ ਇਹਨਾਂ 12 ਕਿਲੋ ਮੰਨ ਕੇ ਚਲੋ ਤੁਸੀਂ।
ਠੀਕ ਆ ਜੀ। ਲਓ ਜੀ, 12 ਕਿਲੋ, 12 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ।
ਤੇ ਚੋਣ ਪੋਲੀ ਇੱਕ ਨੰਬਰ।
ਤੇ ਥਣ ਭਾਂਡਾ ਕਾਫੀ ਸੋਹਣਾ, ਵਿੱਥਾਂ ਪੁੱਥਾਂ ਕਾਫੀ ਸੋਹਣੀਆਂ, ਵਿੱਥੀ ਬੁੱਥੀ ਕਾਫੀ ਹੈ, ਚੌਂ ਥਣਾਂ ਦੀ ਬਿਲਕੁਲ ਚਾਰੇ ਗੁੱਠਾਂ ਦੇ ਦੋਸਤੋ ਜਿਵੇਂ ਥਣ ਲੱਗਾ। ਦੇਖੋ, ਲੈ ਹਿੱਕ ਤੋਂ ਥੋੜਾ ਇਹਨੂੰ।
ਨਹੀਂ ਕੋਈ ਨਹੀਂ,
ਹਾਂ,
ਹਾਂ ਕਰਮਾਂ ਲਗੇ
ਆਹ ਦੇਖੋ, ਠੀਕ ਆ ਜੀ, ਆਹ ਵੇਖੋ। ਬਾਕੀ ਚਵਾ ਪਸਮਾ ਭੂਰ ਛੱਟਾ ਕੋਈ ਥਣ ਦੇ ਵਿੱਚੋਂ ਜੀ?
ਨਾ ਭਾਜੀ, ਇੱਕ ਨੰਬਰ ਓਕੇ ਕੰਮ।
ਠੀਕ ਹੈ ਜੀ, ਠੀਕ ਹੈ।
ਹਾਂ ਕੋਈ ਜਿਹੜੀ ਗੱਲ ਹੋਊ ਪਹਿਲਾਂ ਦੱਸਾਂਗੇ ਤੁਹਾਨੂੰ ਵੀ ਆਹ ਇਹਦੇ 'ਚ ਆ।
ਅੱਛਾ, ਬਿਲਕੁਲ। ਤੇ ਹਾਂਜੀ ਹਾਂਜੀ, ਕੀ ਡਿਮਾਂਡ ਕੀ ਰਹੂਗੀ ਇਹਦੀ ਜੀ?
ਡਿਮਾਂਡ ਭਾਈ ਮੁੱਲ ਕਰਾਉਣ ਜੋ ਮਰਜ਼ੀ ਕਰਾ ਲਓ, 1.35 ਦੀ ਹਾਂ ਨਾ ਛੱਡ ਦਿਆਂਗੇ।
ਹਾਂਜੀ, 1.35 ਦੀ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ 1.5-2 ਲੱਖ ਦਾ ਫਾਇਦਾ ਕੋਈ ਨਹੀਂ ਗਾ, ਜਿੰਨੇ ਦਾ ਮਾਲ ਦੇ ਦੇਣੀ ਚੀਜ਼ ਕੋਈ, ਇਹਦੇ 'ਚ ਵੀ ਮਾਨ ਤਾਨ ਕਰਾਂਗੇ ਭੈਣ ਭਰਾ ਦਾ।
ਠੀਕ ਆ। ਹਾਂਜੀ, 1.35 ਚੋਂ।
ਹਾਂਜੀ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ।
ਠੀਕ ਹੈ ਜੀ। ਲਓ ਜੀ, 1.35 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। 12 ਕਿਲੋ ਦੀ ਨਿਰਖ ਫਰਖਾ ਤਸੱਲੀ ਉਹ ਤੁਸੀਂ ਕਰ ਲਿਓ, ਠੀਕ ਆ। ਵੱਡੇ ਕੱਦ ਕਾਠ ਦੀ ਆ, ਇਹ ਗਰੰਟੀ ਆਪਣੀ ਆ ਵੀ ਕੋਈ ਵੀਰ ਆਊਗਾ ਨਿਰਾਸ਼ ਨਹੀਂ ਹੋ ਕੇ ਜਾਊਗਾ ਵੀ ਹਾਈਟ ਕੱਦ ਵਾਲੇ ਪਾਸਿਓਂ ਵੀ ਫੁੱਲ ਵੱਡੀ ਹਾਈਟ ਆ, ਵੀ 5 ਫੁੱਟ ਜਾਂ 5.5 ਫੁੱਟ 6 ਫੁੱਟ ਦਾ ਬੰਦਾ ਪਰਲੇ ਪਾਸੇ ਖੜ ਜੇ
ਆਹ ਵੇਖੋ ਜੀ, ਮੇਰਾ ਕੱਦ 5.5 ਫੁੱਟ ਤੇ ਮੇਰੀ ਬਰੋਬਰ ਤੇ ਜਾਂਦਾ ਹੀ ਆ। ਤੇ ਆਹ ਵੇਖ ਲਓ, ਇੱਧਰ ਵੇਖੋ, ਇੱਧਰ ਕੱਦ ਮੇਰੀ ਬਰੋਬਰ ਤੇ ਮੈਂ ਜਾਂਦੀ ਆ।
ਬਰਾਬਰ ਦੇ। ਬਿਲਕੁਲ, ਮੈਂ ਅੱਗੇ ਬਾਈ ਜੀ ਕਹਿੰਦਾ ਵੀ 6 ਫੁੱਟ ਵਾਲਾ ਬੰਦਾ ਵੀ ਪਰਲੇ ਪਾਸੇ ਨਹੀਂ ਦਿਸੂਗਾ। ਵੇਖੋ, ਬਿਲਕੁਲ ਜੀ, ਬਿਲਕੁਲ ਫੁੱਲ ਵੱਡੇ ਉੱਚੇ ਕੱਦ ਕਾਠ ਦੀ ਆ। ਸੋ ਪਹਿਲਾਂ ਜ਼ਿਕਰ ਆਪਾਂ ਦੋਸਤੋ ਕਰਤਾ ਸੀ ਵੀ ਜਿੰਨੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ ਇੱਕ ਤੋਂ ਇੱਕ ਵੱਧ ਚੀਜ਼ ਏ, ਤੇ ਤਿੰਨ ਸੂਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਪਹਿਲੀ ਜਿਹੜੀ ਇਹ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ, ਦੂਜੇ ਸੂਵੇ ਸੈਕਿੰਡ ਟਾਈਮਰ ਸੀ ਜਿਹੜੀ, ਠੀਕ ਆ। 1,35,000 ਚੋਂ ਛੋਟ ਚ ਆਪਾਂ ਮਾਨਤਾਨ ਹੋ ਜਾਊਗਾ। ਦੂਜੇ ਨੰਬਰ ਤੇ ਆਪਣੇ ਕੋਲ ਇੱਕ ਆ ਗਈ ਹੈ ਝੋਟੀ ਜੀ, ਇਹਦੀ ਡਿਟੇਲ ਕੀ ਆ?
ਇਹ ਜੀ ਖਾਸ ਖੇਮ ਕਰਨ ਦੀ ਆਪਣੇ ਇਲਾਕੇ ਇੱਥੋਂ ਲਈ ਆ।
ਅੱਛਾ ਜੀ, ਇਹ ਆਪਣੇ ਇੱਥੋਂ ਦੀ ਜੰਮੀ ਪਲੀ ਜੰਪਲ ਇੱਥੋਂ ਦੀ ਆ, ਠੀਕ।
ਹਾਂਜੀ ਹਾਂਜੀ, ਇਹ ਜੰਮ ਇੱਥੋਂ ਦੀ ਖੇਮ ਕਰਨ ਦੀ।
ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਹੀ ਸੂਈ ਆ।
ਦੂਜੇ ਹੀ ਹੈ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਭਾਈ ਇਹ 3 ਦਿਨ ਹੋਏ ਸੂਈ ਨੂੰ।
3 ਕੁ ਦਿਨ ਦਾ।
ਹਾਂਜੀ, ਬੱਚਾ ਇਹਦੇ ਮਗਰ ਕੱਟਾ ਹੈ।
ਬੱਚਾ ਇਹਦੇ ਮਗਰ ਕੱਟਾ, ਮੇਲ ਕਾਫ।
ਹਾਂਜੀ, ਆ ਬੈਠਾ
ਲਓ ਜੀ, ਇਹ ਬੱਚਾ ਦੋਸਤੋ, ਠੀਕ ਆ, 3 ਕੁ ਦਿਨਾਂ ਦੀ ਸੂਈ ਆ, ਠੀਕ ਆ, ਮੇਲ ਕਾਫ ਆ, ਸੂਆ ਦੂਜਾ। ਆ ਲਓ। ਅੱਛਾ, ਬੌਲਾ ਹੁਣ ਕਿੰਨਾ ਫਿਰ ਸਟਾਰਟ ਹੋ ਗਿਆ ਜੀ?
ਬੌਲਾ ਭਾਈ ਇਸ ਲਈ ਸਟਾਰਟ ਹੀ ਦੁੱਧ 10 ਕਿਲੋ ਬੌਲਾ ਹੈਗਾ ਇਹਦੇ ਲਈ।
10 ਕਿਲੋ।
ਹਾਂਜੀ, ਸਾਫ ਸੂਫ ਕੀਤੀ ਆ, ਕੋਈ ਥਣਾ ਥੁਣਾ ਜੀ ਨਹੀਂ ਛੱਡੀ ਹੈ ਜੀ।
ਹਾਂ, ਠੀਕ ਹੈ ਜੀ,
ਹਾਂ ਬਿਲਕੁਲ ਸਾਫ ਕੀਤੀ ਮੈਂ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਸਾਫ਼ ਹੋ ਗਈ ਹੈ, ਠੀਕ ਆ, ਕਿਉਂਕਿ 3 ਕੁ ਦਿਨਾਂ ਦੀ ਸੂਈ ਆ। ਤੇ ਚਵਾਈਆਂ ਜੇਕਰ ਆਪਾਂ ਡੰਗਾਂ ਦੀ ਗੱਲ ਕਰ ਲਈਏ ਤਾਂ 5 ਤੋਂ 6 ਡੰਗ ਜਿਹੜੀ ਅਜੇ ਤੱਕ ਚਵਾਈ ਹੋ ਗਈ ਆ, ਠੀਕ ਆ। ਸੋ ਵੱਡੇ ਕੱਦ ਕਾਠ ਦੀ ਆ, ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਦੇਖੋ, ਬਾਕੀ ਪੂਰਾ ਤੋਰਾ ਤੂਰਾ ਤੁਹਾਨੂੰ ਜਿਹੜਾ ਚਲਾ ਕੇ ਚੰਗੀ ਤਸੱਲੀ ਨਾਲ ਦਿਖਾਵਾਂਗੇ।
ਕੱਢ ਦੇ।
ਆਹ ਵੇਖੋ ਜੀ, ਠੀਕ ਆ।
ਤੇ ਮੈਂ ਨਾ ਵੀ ਪੂਰੀਆਂ ਖਬਰਦਾਰ ਨੇ ਜਦੋਂ ਚਵਾਈਆਂ ਚਵੀਆਂ ਬਿਲਕੁਲ।
ਹਾਂਜੀ, ਪੂਰੇ ਖਬਰਦਾਰ, ਮੁੱਠੀ ਤਾਂ ਲੱਗਾ, ਚਵਾ ਬੜਾ,
ਅੱਛਾ ਜੀ, ਆ ਲਓ।
ਚਵਾ ਪਸਮਾ ਇੱਕ ਨੰਬਰ ਹੋ।
ਠੀਕ ਆ ਜੀ, ਚਵਾ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਹੋਊਗਾ। ਅੱਛਾ ਵੀਰ ਮੰਨ ਲਾ, ਅੱਛਾ ਮੰਨ ਲਓ ਵੀ ਕੋਈ ਭੈਣ ਭਰਾ ਹੈ ਵੀ ਦੂਰ ਦਰਾਡੇ ਵੀਰ ਬੈਠੇ ਆ, ਚਲੋ ਕੋਈ ਆਪਣੇ ਪੰਜਾਬ 'ਚ ਆ, ਚਾਹੇ ਕੋਈ ਪੰਜਾਬ ਤੋਂ ਬਾਹਰ ਫੋਰਨ ਕੰਟਰੀਆਂ 'ਚ ਬੈਠੇ ਆ, ਕਈ ਵਾਰ ਦਿਲ ਨੂੰ ਉਹਨਾਂ ਦੇ ਚੀਜ਼ ਪਸੰਦ ਆਉਂਦੀ ਆ ਵੀ ਯਾਰ ਵਧੀਆ ਪਸ਼ੂ ਲੱਗਦੇ ਆ, ਆਨਲਾਈਨ ਸੌਦਾ ਕਰਨਾ ਚਾਹੁੰਦੇ ਆ ਵੀ ਜੋ ਆਪਾਂ ਦੱਸ ਰਹੇ ਆ ਮਤਲਬ ਕਿ ਰਿਐਲਿਟੀ ਦੇ ਵਿੱਚ ਉਹ ਕੁਝ ਨਿਕਲੂਗਾ।
ਨਾ ਡੰਗਰ ਮਾੜਾ ਚੋਂ ਲੈਣਾ ਨਹੀਂ ਆਪਾਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਉਹ ਨਿਕਲੂਗਾ। ਇੱਥੇ ਸਾਰੀ ਤਸੱਲੀ ਅਸੀਂ ਪਹਿਲਾਂ ਕਰਾਵਾਂਗੇ, ਫੋਨ ਤੇ ਦੱਸਾਂਗੇ ਉਹਨੂੰ ਵੀ ਸਾਡੀ ਮੈਂਹ ਦੇ ਵਿੱਚ ਆਹ ਵਾ, ਇਸ ਤਰ੍ਹਾਂ ਇੰਨਾ ਦੁੱਧ ਆ, ਇੰਨੀ ਗਾਲ ਵਾਲੇ ਥਣਾਂ ਦੀ ਹੋਊਗੀ, ਇੰਨੀ ਪਿਛਲੇ ਥਣਾਂ ਦੀ ਹੋਊਗੀ।
ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਜੀ,
ਅਸੀਂ ਬਿਲਕੁਲ ਓਕੇ ਕਰਕੇ ਘੱਲਾਂਗੇ, ਜੋ ਕਦੀ ਇੱਥੇ ਇਹ ਅੱਡੇ ਤੇ ਧੋਖਾ ਨਾ ਹੋਊ ਤੁਹਾਡੇ ਨਾਲ, ਕਿਸੇ ਗਾਹਕ ਨਾਲ ਨਾ ਹੋਊਗਾ।
ਠੀਕ ਹੈ ਜੀ। ਲਓ ਜੀ, ਤੇ ਖੋਲ ਕੇ ਵੀਰ, ਖੋਲ ਕੇ ਦਿਖਾ ਦਈਏ।
ਹਾਂ, ਦੂਜੇ ਨੰਬਰ ਵਾਲੀ ਖੋਲ
ਸੋ ਸੈਕਿੰਡ ਦੋਸਤੋ ਨੰਬਰ ਆ ਤੇ ਸੈਕਿੰਡ ਹੀ ਸੂਆ, ਸੈਕਿੰਡ ਟਾਈਮਰ ਸੂਈ ਆ, 3 ਦਿਨਾਂ ਦੀ ਸੂਈ ਤੁਹਾਨੂੰ ਜਿਹੜੀ ਇਹ ਆਪਾਂ ਝੋਟੀ ਦਿਖਾ ਰਹੇ ਆ ਵੀ ਜੰਮੀ ਪਲੀ ਪੂਰੀ ਆ ਦੋਸਤੋ। ਜਿਹੜੇ ਵੀਰ ਮਾਲ ਦੇ ਵਿੱਚ ਰਹਿੰਦੇ ਆ, 24 ਘੰਟੇ ਚੰਗੀ ਸਾਂਭ ਸੰਭਾਲ ਕਰਦੇ ਆ, ਉਹਨਾਂ ਨੂੰ ਵੇਖਦਿਆਂ ਸਾਰ ਪਤਾ ਲੱਗ ਜੂਗਾ ਦੋਸਤੋ ਜਦੋਂ ਇਹੋ ਜਿਹਾ ਪਸ਼ੂ ਨਿਕਲਦਾ ਤੇ ਮੁੱਲ ਹੀ ਖਰੀਦਣਾ ਪੈਂਦਾ, ਠੀਕ ਆ ਜੀ। ਤੇ ਚੰਗਾ ਖਾਸਾ ਅੱਗੋਂ ਵੀ ਮੁੱਲ ਭਰ ਕੇ ਪਸ਼ੂ ਖਰੀਦਿਆ ਜਾਂਦਾ। ਤੇ ਵੇਚ ਜਿਹੜੀ ਆ ਦੋਸਤੋ ਤਕਰੀਬਨ ਆਪਾਂ ਨੂੰ ਪਤਾ ਹੈ ਵੀ ਜਦੋਂ ਇਹੋ ਜਿਹਾ ਪਸ਼ੂ ਖਰੀਦਣਾ ਤੇ ਉਹਨਾਂ ਜਿਹੜਾ ਦੋਸਤੋ ਰਕਮ ਆਪਾਂ ਨੂੰ ਭਰਨੀ ਪੈਂਦੀ ਹੈ, ਠੀਕ ਆ ਜੀ। ਚੰਗੇ ਪਸ਼ੂ ਦਾ ਮੁੱਲ ਵੀ ਜਿਹੜਾ ਆਪਾਂ ਨੂੰ ਚੰਗਾ ਹੀ ਭਰਨਾ ਪੈਂਦਾ, ਦਰਮਿਆਨਾ ਪਸ਼ੂ ਵੀ ਜਿਹੜਾ ਦੋਸਤੋ ਕੋਈ 50, 40, 45 ਚੋਂ ਵੀ ਸਟਾਰਟ ਹੋ ਜਾਂਦਾ। ਇਸ ਕਰਕੇ ਰੇਂਜ ਜਿਹੜੀ ਆ ਦੋਸਤੋ ਪਸ਼ੂ ਦੇ ਬਿਲਕੁਲ ਸਰੀਰਕ ਬਣਤਰ, ਅਡਰ ਕੁਆਲਿਟੀ, ਮਿਲਕ ਕਪੈਸਿਟੀ ਨੂੰ ਵੇਖ ਕੇ ਜਿਹੜੀ ਆ ਦੋਸਤੋ ਤੈਅ ਕੀਤੀ ਜਾਂਦੀ ਆ। ਬਾਕੀ ਇਹ ਤੁਹਾਡੇ ਬਿਲਕੁਲ ਸਾਹਮਣੇ ਆਹ ਵੇਖੋ ਜੀ, ਠੀਕ ਆ। ਤੇ ਇਹਦਾ ਮੁੱਲ ਕੀ ਕਰਾਂਗੇ ਜੀ?
ਭਾਈ, ਇਹਦਾ ਮੁੱਲ ਦਾ ਕਰਦੇ ਆ 1.20, ਤੇ ਬਾਹਰ ਕੇ ਆਪਾਂ ਦਿਆਂਗੇ ਉਹਨਾਂ ਨੂੰ 1,05,000 ਦੀ ਮੈਂ ਦੇ ਦਾਂਗੇ।
ਅੱਛਾ ਜੀ, 1,05,000 ਦੀ, ਠੀਕ ਹੈ ਜੀ।
ਆਹ ਮਾਨਤਾਨ ਕਰਾਂਗੇ, ਇਹ 'ਚ ਥੋੜਾ ਹੀ ਮਾਨਤਾਨ ਹੋਊਗਾ, ਆਪਾਂ ਪਹਿਲਾਂ ਹੀ ਜਾਇਜ਼ ਮੁੱਲ ਕੀਤਾ ਇਹਦਾ।
ਹਾਂ ਹਾਂ, ਠੀਕ ਹੈ ਜੀ।
ਹਾਂਜੀ,
ਲਓ ਜੀ, 1,05,000 ਦੀ ਲੈ ਤੇ ਆ ਵੀ ਜੈਸ ਨੋ ਜਿਹੜੀ 1,05,000 ਦੀ ਆ। ਸੋ ਇੱਕ ਵਾਰੀ ਦੋਸਤੋ ਬਹੁਤੇ ਵੀਰ ਤੁਸੀਂ ਦੂਰ ਦਰਾਡੇ ਬੈਠੇ, ਕਈ ਵਾਰ ਵੀਰਾਂ ਨੂੰ ਜੱਜਮੈਂਟ ਹੁੰਦੀ ਹੈ ਵੀ ਯਾਰ ਮੁੱਲ ਜ਼ਿਆਦੇ ਹਨਾ, ਜ਼ਿਆਦੇ ਮੁੱਲ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ ਭਰਨਾ ਪੈਂਦਾ, ਪਰ ਫਿਰ ਵੀ ਇੱਕ ਵਾਰੀ ਤੁਸੀਂ ਆਪਦੀ ਅੱਖੀ ਜ਼ਰੂਰ ਆਣ ਕੇ ਕੱਢ ਲਿਓ। ਜੇਕਰ ਤੁਹਾਨੂੰ ਲੱਗਦਾ ਵੀ ਇੰਨੇ ਕੀਮਤ ਇੰਨੇ ਪੈਸਿਆਂ ਦਾ ਪਸ਼ੂ ਹੈਗਾ ਤੇ ਜ਼ਰੂਰ ਤੁਸੀਂ ਜਿਹੜਾ ਦੋਸਤੋ ਰਕਮ ਖਰਚ ਕਰਕੇ ਤਸੱਲੀ ਦੇ ਨਾਲ ਆਪਣੇ ਬਿਲਕੁਲ ਪਸ਼ੂ ਨੂੰ ਆਪਦੇ ਘਰ ਦਾ ਆਪਣੇ ਕਿੱਲੇ ਦਾ ਸ਼ਿੰਗਾਰ ਬਣਾ ਸਕਦੇ ਜੀ, ਠੀਕ ਆ। ਝੋਟੀ ਚੰਗੀ ਆ, ਸਾਫ ਸੁਥਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਪੂਛ ਹਰ ਇੱਕ ਜਿਹੜੀ ਚੀਜ਼ ਆ ਜਿਹੜੀ ਦੋਸਤੋ ਬਿਲਕੁਲ ਕਰੈਕਟਰ ਨੇ ਪੂਰੇ ਆ ਇਸ ਝੋਟੀ ਦੇ ਵਿੱਚ, ਸ਼ਾਹੀ ਸ਼ੂਈ ਪੂਰੀ ਆ, ਠੀਕ ਆ। ਤੇ ਬਾਕੀ ਇੱਕ ਵਾਰੀ ਅਡਰ ਕੁਆਲਿਟੀ ਤੁਹਾਨੂੰ ਥਣ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਦਿੰਦੇ ਆ।
ਉਹਦਾ ਕੀ ਮੁੱਲ ਕਰਦਾ, ਇਹਦਾ ਜਾਇਜ਼ ਹੀ ਕੀਤਾ ਮਾਂ, ਇਹਦਾ ਜਾਇਜ਼ ਹੀ ਕੀਤਾ। ਚਾਹ ਨਾ ਕਿੰਨੇ ਦੀ ਨਾ ਨਾ ਮੁੱਲ ਕਰਨਾ ਹੋਊ।
ਠੀਕ ਆ ਜੀ, ਲਓ ਜੀ, ਠੀਕ ਆ ਜੀ। ਅੱਛਾ ਵੀਰ ਜੀ, ਅਗਲੇ ਬੰਨੇ ਆਪਣੇ ਕੋਲ ਤੀਜੇ ਨੰਬਰ ਤੇ ਆ ਗਈ ਆ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਭਾਈ ਦੂਜੇ ਸੂਏ ਸੂਈ ਆ।
ਦੂਜਾ ਸੂਆ, ਲਓ ਜੀ, ਦੂਜਾ ਸੂਆ ਦੋਸਤੋ ਇਹ ਸੂਈ ਆ, ਠੀਕ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਭਾਈ ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ ਆ ਜੀ।
ਹਾਂਜੀ।
ਠੀਕ ਆ ਜੀ। ਸੋ ਦੂਜਾ ਹੀ ਸੂਆ?
ਹਾਂਜੀ, ਦੂਜਾ। ਇਹਦੇ ਮਗਰ ਕੱਟੀ ਜੇ।
ਲਓ ਜੀ, ਦੂਜਾ ਸੂਆ ਦੋਸਤੋ, ਠੀਕ ਆ, ਮਗਰ ਕੱਟੀ ਆ ਤੇ ਪੰਜਵਾਂ ਦਿਨ ਹੋਇਆ ਇਹਨੂੰ ਅੱਜ ਸੂਈ ਨੂੰ। ਤੇ ਬੌਲਿਓਂ ਬਾਹਰ ਆ ਗਈ, ਕਿੰਨਾ ਕੁ ਹੁਣ ਆਪਾਂ ਚਵਾ ਦਾਂਗੇ ਇਹਦੇ ਥੱਲੇ ਜੀ?
ਇਹ ਭਾਈ ਸਾਫ ਕੀਤੀ ਆ ਮੈਂ, ਇਹਦੇ ਥੱਲੇ 10 ਕਿਲੋ ਐ ਟਾਈਮ ਤੇ ਬੋਲਾ ਹੋਊਗਾ।
10 ਕਿਲੋ।
ਹਾਂਜੀ, ਸਾਫ ਕਰਤੀ ਆ ਇਹ, ਕੋਈ ਦੁੱਧ ਦੁੱਧ ਛੱਡਿਆ ਨਹੀਂ ਇਹਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਚਵਾ ਪਸਮਾ ਚੰਗਾ।
ਹਾਂ, ਬਿਲਕੁਲ ਪੋਲੀ ਆ, ਚੋਣ ਚੰਗੀ, ਭੂਰ ਛੱਟਾ ਨਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਚਵਾ ਪਸਮਾ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਤੇ ਬਿਲਕੁਲ ਜੀ, ਇੱਕ ਥੋੜੀ ਜਿਹੀ ਉਲਟ ਬਹਿਣੀ ਵਾਲੇ ਪਾਸੇ ਥੋੜਾ ਜਿਹਾ ਮਤਲਬ ਕਿ ਪੂੰਗ ਜਿਹਾ ਹੈਗੀ, ਫੋਟ ਜੀ ਆ ਨਾ ਥਣ ਦੀ ਵੀ,
ਭਾਵੇਂ ਨਿਆਣਾ ਝੋਲੇ। ਨਹੀਂ, ਉਹ ਭਾਜੀ ਉਤਰਾ ਹੀ ਆ, ਉਹਦਾ ਕੋਈ ਐਡਾ ਕੋਈ ਹੈਗਾ ਨਹੀਂਗਾ ਵੀ ਨਾਲ ਕੋਈ।
ਛਾੜ ਜੀ ਆ ਥੋੜੀ ਜਿਹੀ ਨਾ।
ਹਾਂਜੀ
ਸੋ ਬਾਕੀ ਚਾਰ ਥਣ ਦੋਸਤੋ, ਚਾਰੇ ਥਣ ਪ੍ਰੋਪਰ ਭਰਾ ਦੇ ਵਿੱਚ।
ਹਾਂਜੀ, ਉਹ ਉਤਰਾ ਹੀ ਇਹਨੇ ਗਈ ਵਿੱਚ ਵੀ ਫੋਟ ਜੀ।
ਬਿਲਕੁਲ, ਉਹ ਚਲੋ ਕਈ ਪਸ਼ੂਆਂ ਦੇ ਵਿੱਚ ਆਈ ਜਾਂਦੀ ਆ।
ਹਾਂਜੀ
ਤੇ ਇਹ ਵੀ ਵੀਰ ਖੋਲ ਕੇ ਦਿਖਾਈਏ। ਰਾਜੀ ਆ ਦੋਸਤੋ, ਬਿਲਕੁਲ ਗੁੰਦਵੇਂ ਸਰੀਰ ਦੀ ਆ, ਭਾਰੇ ਪਿੰਡੇ ਦੀ ਆ, ਵੀ ਵਜਨ ਲੋਡ ਪੂਰਾ। ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਫੁੱਲ ਵੱਡੀਆਂ ਮੱਝਾਂ, ਫੁੱਲ ਵਜਨ ਲੋਡ ਵਾਲੀਆਂ ਜਿਹੜੀਆਂ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ, ਠੀਕ ਆ ਜੀ। ਆਹ ਦੇਖੋ, ਮਗਰ ਇਹਦੇ ਕੱਟੀ ਆ। ਇੱਕ ਜਿਹੜੀ ਆ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਸੀ, ਉਹਦੇ ਮਗਰ ਮੇਲ ਕਾਫ ਸੀ। ਬਾਕੀ ਇਹ ਤੀਜੇ ਨੰਬਰ ਤੇ ਆ, ਇਹਦੇ ਮਗਰ ਫੀਮੇਲ ਕਾਫ। ਆਹ ਲਓ, ਠੀਕ ਹੈ ਜੀ। ਸੋ ਮੱਝਾਂ ਵੀ ਪੂਰੀਆਂ ਜਿਹੜੀਆਂ ਦੋਸਤੋ ਜਾਨ ਵਾਲੀਆਂ, ਤੇ ਅੱਗੋਂ ਵੀਰ ਜਿਹੜਾ ਵੀ ਖਰੀਦਦਾਰ ਆਊਗਾ ਤਾਂ ਪੂਰੀ ਜਾਨ ਵਾਲਾ ਹੋਵੇ, ਠੀਕ ਆ, ਕਿਉਂਕਿ ਕਾਬੂ ਕਰਨੇ ਪਸ਼ੂ ਬਹੁਤ ਔਖੇ ਆ ਦੋਸਤੋ, ਵੱਡੀਆਂ ਮੱਝਾਂ ਨੇ, ਠੀਕ ਆ। ਇਹ ਨਹੀਂ ਹੈਗਾ ਵੀ ਇੱਕ ਤੇਰੀ ਵੱਕਾ ਜਿਹਾ ਮਾਰਿਆ ਤੇ ਪਸ਼ੂ ਮੁੜ ਪਊਗਾ, ਪੂਰੀ ਜਾਨ ਵਾਲਾ ਬੰਦਾ ਚਾਹੀਦਾ। ਕਿਉਂ ਭਾਜੀ?
ਹਾਂਜੀ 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 ਹਾਂਜੀ, ਭਲੀਆਂ ਮੱਝਾਂ।
ਤੇ ਵੀਰ ਜੀ ਕੀ ਮੁੱਲ? ਹਾਂ, ਮੁੱਲ ਕੀ ਰਹੂਗਾ ਇਹਦਾ?
ਮੁੱਲ ਭਾਜੀ ਇਹਦਾ ਆਪਾਂ ਦੇਣ ਲੈਣ ਵਾਲੀ ਗੱਲ 92,000 ਰੁਪਈਆ ਮੁੱਲ ਕਰਨਾ ਇਹਦਾ ਆਪਾਂ।
92।
ਹਾਂਜੀ, ਆਪਾਂ ਜਿਹੜੀ ਗੱਲ ਆ ਵੀ ਬਹੁਤਾ ਐਵੇਂ ਬਹੁਤਾ ਵੱਡਾ ਮੁੱਲ ਨਹੀਂ ਕਰਨਾ।
ਠੀਕ ਆ, ਠੀਕ ਆ ਜੀ।
ਹਾਂਜੀ,
ਅੱਛਾ, 92,000 ਇੱਥੇ ਕਿ ਦਿੱਤੀ ਜਾਊਗੀ ਜਾਂ ਥੋੜਾ ਬਹੁਤਾ ਵਿੱਚੋਂ?
ਉਹ ਜੋ ਮਾਨ ਤਾਨ ਕਰਾਂਗੇ ਭੈਣ ਭਰਾ ਜਿਹੜਾ ਵੀ ਫੋਨ ਲਾਊਗਾ, ਚਾਹੇ ਕੋਈ ਇੱਥੇ ਆਊਗਾ ਚੱਲ ਕੇ, ਤੇ ਮਾਨ ਕੀਤਾ ਜਾਊ ਉਹਦਾ, ਇਤਮਾਨ ਕਰਾਂਗੇ, ਨਹੀਂ ਗੱਲ ਵੀ।
ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਜਿੰਨਾ ਦੁੱਧ ਦੱਸਾਂਗੇ ਓਨਾ ਦੁੱਧ ਹੋਊ।
ਲਓ ਵੀ ਦੋਸਤੋ, 92,000 ਦੇ ਵਿੱਚੋਂ, ਹਾਂਜੀ, ਠੀਕ ਆ ਜੀ। ਤੇ ਦੁੱਧ ਵੀਰ ਹੋਣਾ ਦਾ ਵੀ 10 ਕੁ ਕਿਲੋ ਮਤਲਬ ਜਿਹੜਾ ਬੌਲਾ ਕੋਈ ਵੀਰ ਮੰਨ ਲੇ, ਕਿਉਂਕਿ ਚੌਥੇ ਪੰਜਵੇਂ ਦਿਨ ਦੇ ਦੌਰਾਨ ਹੀ ਆ। ਤੇ ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ। ਥਣ ਭਾਂਡਾ ਜਿਹੜਾ ਤੁਹਾਨੂੰ ਦਿਖਾਤਾ, ਪੱਧਰ ਲੇਵਾ ਦੋਸਤੋ ਇੱਕ ਸਾਰ ਬਿਲਕੁਲ। ਸੋ ਕੋਈ ਵੀਰ ਆਪਦੀ ਨਿਰਖ ਪਰਖਾ ਤਸੱਲੀ ਕਰ ਸਕਦਾ, ਠੀਕ ਆ। ਤੇ ਆਹ ਦੇਖੋ, ਠੀਕ ਹੈ ਜੀ। ਲਓ, ਇੱਕ ਲਾਸਟ ਵਿੱਚ ਆਪਣੇ ਕੋਲ ਆ ਚੌਥੇ ਨੰਬਰ ਤੇ ਆ ਜੀ ਮੱਝ,
ਹਾਂਜੀ, ਇਹ ਭਾਈ ਚੌਥੇ ਨੰਬਰ ਤੇ ਢੁੱਕੀ ਆ।
ਟੁੱਕੀ ਆ ਜੀ।
ਹਾਂਜੀ,
ਅੱਛਾ, ਇਹ ਕਿੰਨਵੇਂ ਸੂਏ ਸੂਣ ਜਾ ਰਹੀ ਅੱਗੇ ਜੀ?
ਇਹ ਭਾਈ ਮੰਨ ਕੇ ਚੱਲੋ ਤੁਸੀਂ ਉਸ ਤਰ੍ਹਾਂ ਤੀਜੇ ਸੂਏ, ਪਰ ਦੂਜਿਆਂ 'ਚ ਵੀ ਆਉਂਦੀ ਆ, ਤੇ ਬਾਕੀ ਤੀਜੇ ਸੂਏ ਕਰਕੇ ਅਸੀਂ ਤਾਂ ਵੀ ਖਰੀਦ ਕੀਤੀ ਆ, ਘਰ ਵਾਲੇ ਤਾਂ ਦੂਜੇ ਸੂਏ ਜਾਂਦੇ।
ਆਹ ਹਾਂ ਹਾਂ, ਮੈਂ ਵੀ ਭਾਜੀ ਸਾਰਿਆਂ ਤੋਂ ਵੱਡੀ ਤੇ ਚੌੜੇ ਪਿੱਠ ਪੁੱਠੇ ਦੀ, ਠੀਕ ਆ।
ਬਾਕੀ ਹਾਂਜੀ ਹਾਂਜੀ, ਬਹੁਤ ਮੈਂ ਦੁੱਧ ਵਾਲੀ ਤੇ ਬਹੁਤ ਕਾਮਯਾਬ ਆ ਮੈਂ।
ਫੇਸ ਕੁਆਲਿਟੀ ਵੇਖੀਏ ਤੇ ਜਿਵੇਂ ਝੋਟੀਆਂ ਹੀ ਝੋਟੀਆਂ 'ਚ ਪੈਂਦੀ ਆ, ਦੂਜੇ ਸੂਬੇ ਲੱਗਦੀ ਆ, ਠੀਕ ਆ।
ਹਾਂਜੀ, ਦੂਜੇ ਦੂਜੇ ਹੀ ਆ ਤਰ੍ਹਾਂ ਹੀ ਆਪ ਵੀ ਆਣੇ ਵੀ ਅਗਲਾ ਮੁੜ ਕੇ ਭੈਣ ਭਰਾ ਕੋਈ ਵੀ।
ਤੇ ਬਿਲਕੁਲ ਬਾਕੀ ਦੋਸਤੋ ਸ਼ੌਕੀਨੀ ਵੇਖੋ ਵੀ ਇੱਕੋ ਕੱਲੀ ਗੱਲ ਕਰਨ ਵਾਲੀ ਨਹੀਂ ਹੁੰਦੀ ਵੀ ਗੱਲ ਕਰਤੀ ਤੇ ਬਸ, ਠੀਕ ਆ ਜੀ, ਮੈਂ ਆਪਣੇ ਰਾਹ ਤੇ ਕੋਈ ਹਨਾ ਵੀਰ ਸੁਣਦਾ ਰਵੇ। ਵੀ ਇਹ ਚੀਜ਼ ਇਹੋ ਜਿਹੀ ਹੈ ਵੀ ਸ਼ੌਕੀਨ ਕੁੰਡੀ ਚੂਰ ਬਿਲਕੁਲ, ਤੇ ਮੱਥਾ ਮੁੱਥਾ ਵੇਖੋ ਪੂਰਾ ਤੁਸੀਂ ਬਲੈਕ ਤੇ ਕੁਝ ਕੁ ਪੂਛ ਦੇ ਮਗਰ ਵਾਲ ਵਾਈਟ, ਵੀ ਠੰਡੀ ਧੀਰੀ।
ਫਿਰ ਸੀਲ ਸਲਾਗ ਭਾਜੀ ਵੇਖੋ ਇੱਧਰ, ਭਾਵੇਂ ਜਿੰਨਾ ਭਾਵੇਂ ਜਵਾਕ ਨੂੰ ਫੜਾ ਛੱਡਣ ਵੀ ਅਗਲੇ ਨਹੀਂ ਵੀ ਨਿਰਾ ਪੁਰਾ ਵੀ ਰਾਜੀ ਵੀ ਤੇ ਢੁੱਡਾ ਮਾਰੂਗੀ ਨਾ, ਕੋਈ ਚੱਕਰ ਹੀ ਨਹੀਂ, ਜਿਹੜਾ ਮਰਜੀ ਭਾਵੇਂ।
ਹਾਂ ਹਾਂ, ਲੈ ਵੀ ਮਾਣ ਵੀ ਕੋਈ ਗੱਲ ਦਾ ਨਹੀਂ ਇਹਨੂੰ, ਰਾਜੀ ਆ ਤੇ ਵੀ ਤਕੜੀ ਆ ਤੇ ਮਾਣ ਵੀ ਕਿਸੇ ਚੀਜ਼ ਦਾ ਨਹੀਂ ਹੈ, ਵੀ ਠੰਡੀ ਆ, ਸੀਲ ਸਾਊ ਆ।
ਹਾਂ ਨਾ ਜੀ, ਹਾਂਜੀ, ਨਾ ਨਾ ਕੋਈ ਮਾਨ ਨਹੀਂ ਗਾ ਕੋਈ, ਭਾਵੇਂ ਢੁੱਕੀ ਮੈਂ ਕੋਈ ਲੈ ਜੇ, ਸਭ ਅਸੀਂ ਗਰੰਟੀ ਦਿਆਂਗੇ ਹਰ ਇੱਕ ਚੀਜ਼।
ਠੀਕ ਹੈ ਜੀ।
ਹਾਂਜੀ, ਕੋਈ ਭਾਰ ਦੀ ਕੋਈ
ਲਓ ਵੀ ਭਰਾਵੋ, ਹਾਂ ਆਹ ਦੇਖੋ, ਤੇ ਦਿਨ ਅਜੇ ਕਿੰਨੇ ਕੁ ਲੈ ਜੂ ਘੱਟੋ ਘੱਟ ਜੀ ਇਹ?
ਭਾਈ ਦੇਣ ਤਾਂ ਹਫਤਾ ਲਊਗੀ ਅਜੇ,
ਲਓ ਜੀ, ਇੱਕ ਹਫ਼ਤੇ ਦਾ ਸਮਾਂ ਬਾਕੀ ਹੈ, ਠੀਕ ਹੈ।
ਹਜੇ ਮੈਂ ਨੇ ਪੂਰੀ ਬਣ ਕੇ ਸੂਣਾ ਭਾਜੀ, ਹੁਣ ਹੀ ਆ ਚੱਡਾ ਭਰਨ ਦਈ ਆ।
ਵਿੱਥਾਂ ਪੁੱਥਾਂ ਤੁਸੀਂ ਆਪ ਦੇਖੋ, ਵੰਡਾਂ ਵੁੰਡਾਂ ਕਾਫੀ ਸੋਹਣੀਆਂ ਦੋਸਤੋ, ਮਰਲਿਆਂ ਦੀ ਮਰਲੇ ਵੰਡ, ਠੀਕ ਆ, ਗਿੱਠਾਂ ਦੀਆਂ ਗਿੱਠਾਂ। ਆਹ ਵੇਖੋ ਵੀ ਅਡਰ ਦੀ ਕੁਆਲਿਟੀ ਬਿਲਕੁਲ ਤੁਹਾਨੂੰ ਤੋਂ ਸਟਾਰਟ ਹੋ ਗਏ ਦੋਸਤੋ, ਬੈਕ ਸਾਈਡ ਨੂੰ ਜਿਹੜਾ ਬਿਲਕੁਲ ਸੂਹ ਤੱਕ ਸਾਰ ਤੱਕ ਜਿਹੜੀ ਬਿਲਕੁਲ ਜਿਹੜੀ ਦੋਸਤੋ ਲੇਵੇ ਦੀ ਬਿਲਕੁਲ ਜਿਹੜੀ ਆ ਦੋਸਤੋ ਇੱਕ ਸ਼ੇਪ ਬਣ ਕੇ ਤਿਆਰ ਹੋ ਰਹੀ ਆ। ਤੇ ਦਿਨ ਦੀ ਮੈਨੂੰ ਲੱਗਦਾ ਵੀ ਅਜੇ ਜਿੱਦਾਂ ਕਿ ਪੁੜੇ ਪੜੇ ਬਾਈ ਇੱਕ ਹੁੰਦਾ ਨਾ ਵੀ ਯਾਰ ਨਵਾਏ ਆ ਖਿੱਚੇ ਆ, ਐਡੀ ਰਾਜੀ ਝੋਟੀ ਦਾ ਤੇ ਪਤਾ।
ਨਹੀਂ ਅਜੇ ਕੋਈ ਹੈਗਾ ਨਹੀਂ ਭਾਈ, ਇਹਨੂੰ ਕੋਈ ਸੂਣ ਦਾ ਨਹੀਂ ਪਤਾ ਤੇ ਅਜੇ ਤਾਂ ਆਹ ਵੇਖੋ ਪੱਥਰ ਵਰਗੀ ਪਈ ਮੈਂ ਕਾਮਯਾਬ ਪੂਰੀ।
ਹਾਂ ਆਹ ਵੇਖੋ, ਹਾਂ ਲਓ ਜੀ, ਠੀਕ ਹੈ ਜੀ। ਸੋ ਪੂਰੀ ਵੱਡੇ ਕੱਦ ਕਾਠ ਦੀ ਜੰਮੀ ਪਲੀ ਰਾਜੀ, ਫੁੱਲ ਬੜਾ ਫੁੱਲ ਵਜਨ ਲੋਡ ਵਾਲੀ, ਹੈਵੀ ਬਾਡੀ weight।
ਚਲ ਆ ਗਏ,
ਲਿਆਓ ਜੀ ਖੋਲ੍ਹ ਕੇ ਇਹਨੂੰ ਵੀ ਚੰਗੀ ਤਸੱਲੀ ਨਾਲ ਦਿਖਾਈਏ, ਠੀਕ ਹੈ। ਝੋਟੀ ਦੋਸਤੋ ਬਿਲਕੁਲ ਝੋਟੀ ਕਹਿ ਲਓ, ਕਿਉਂਕਿ ਦੂਜੇ ਸੂਬੇ ਦੇ ਵਿੱਚ ਵੀ ਲੱਗਦੀ ਹੈ ਦੋਸਤੋ, ਤੀਜਾ ਵੀ ਹੋ ਸਕਦੀ ਹੈ, ਵੀ ਕੋਈ ਦਾਅਵਾ ਨਹੀਂ ਹੈਗਾ ਕਿਸੇ ਚੀਜ਼ ਦਾ ਵੀ ਦੂਜਾ ਵੀ ਹੋਊਗੀ ਤੀਜਾ ਵੀ ਹੋਊਗੀ। ਰਾਜੀ ਆ, ਪੂਰੀ ਵਜਨ ਲੋਡ ਵਾਲੀ, ਠੀਕ ਹੈ।
ਹੌਲੀ ਹੌਲੀ ਥੋੜਾ ਮਿਹਨਤ ਤੋਰਿਆ ਕਰ,
ਹੌਲੀ ਹੌਲੀ ਥੋੜਾ ਤੋਰਿਆ ਜੀ, ਇੱਥੇ 2 ਮਿੰਟ ਰੋਕ ਲਿਆ ਜੀ, 2 ਮਿੰਟ, 2 ਮਿੰਟ।
ਕੋਈ ਨਹੀਂ ਆਜੂ ਵੰਡ, ਆਜੂਗੀ ਵੰਡ।
ਕਾਫੀ ਵਧੀਆ ਦੋਸਤੋ, extra ordinary height length extra ordinary, udder quality extra ordinary, ਠੀਕ ਹੈ ਜੀ। ਆਹ ਦੇਖੋ,
ਭਾਈ ਜਿਹੜੀ ਇਹਨੂੰ ਉਧਰ ਤਾੜ ਦਿਆ ਕਰ।
ਆਹ ਦੇਖੋ ਜੀ, ਹਾਂ ਥੋੜਾ ਜਿਹਾ ਅੱਗੇ ਭਾਜੀ ਤੋਰਿਆ ਜੀ, ਹਾਂਜੀ ਥੋੜਾ ਫੇਸ ਐਨੂੰ ਕਰਿਆ, ਮੂੰਹ ਐਨੂੰ ਕਰਿਆ ਜੀ, ਹਾਂਜੀ ਹਾਂਜੀ। ਆਹ ਦੇਖੋ ਜੀ ਵੀ ਸੋ ਦੋਸਤੋ ਬਿਲਕੁਲ ਦੂਰੀ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੰਨੀ ਵੀ ਦੂਰੀ ਤੋਂ ਆ, ਠੀਕ ਆ। ਇੱਕ ਆਈਡੀਆ ਹੋ ਜੇ, ਇੱਕ ਜੱਜਮੈਂਟ ਹੋ ਜੇ ਵੀ ਝੋਟੀ ਦਾ ਇਸ ਮੱਝ ਦਾ ਕੱਦ ਕਾਠ ਕਿੱਡਾ। ਵੀ ਇਸੇ ਤਰ੍ਹਾਂ ਇੱਕ ਨਹੀਂ ਹੈਗੀਆਂ ਕਿ ਵੀ ਤਿੰਨ ਅੱਗੇ ਹੋਰ ਖੜੀਆਂ ਨੇ, ਠੀਕ ਆ, ਇੱਕੋ ਜਿਹੇ ਕੱਦ ਕਾਠ ਨੇ, ਇੱਕੋ ਜਿਹੇ ਵਜਨ ਲੋਡ। ਹਾਂਜੀ ਤੋਰਿਆ ਜੀ।
ਸੋ ਪੂਰੀਆਂ ਰਾਜੀ ਆ, ਵਜਨ ਲੋਡ ਵਾਲੀਆਂ ਵੱਡੀਆਂ ਹੈਵੀ ਬੋਡੀ weight ਦੀਆਂ ਜਿਹੜੀਆਂ ਦੋਸਤੋ ਅੱਜ ਮੱਝਾਂ ਝੋਟੀਆਂ ਬਿਲਕੁਲ ਤੁਸੀਂ ਦੇਖ ਰਹੇ ਜੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਖੇਮਕਰਨ ਕਰਨੀ ਆ, ਖਾਸ ਵਿਜ਼ਿਟ, ਠੀਕ ਹੈ ਜੀ। ਆਹ ਦੇਖੋ, ਬਾਕੀ ਪੂਰੀ ਗੱਲਬਾਤ ਆਪਾਂ ਦੋਸਤੋ ਕਰ ਲੈਂਦੇ ਆ। ਅੱਛਾ ਵੀਰ ਜੀ, ਵੀ ਕਿੰਨੀ ਕੁ ਉਮੀਦ ਆਪਾਂ ਕਰ ਸਕਦੇ ਆ ਵੀ ਇਸ ਮੱਝ ਤੋਂ ਵੀ ਕਿੰਨੀ ਕੁ ਮਿਲਕਿੰਗ ਜਿਹੜੀ ਆ ਇਹਨੂੰ ਕਰਨੀ ਚਾਹੀਦੀ ਹੈ?
ਭਾਈ ਪਤਾ ਕੀ ਗੱਲ ਆ, ਆਪਾਂ ਨੂੰ ਤਾਂ ਮਾਲਕਾਂ ਦੱਸੀ ਆ 17 18 ਕਿਲੋ, ਤੇ ਜਿੰਨੀ ਜੰਮੀ ਪਲੀ ਮੈਂਹ ਆ, ਨਸਲ ਆ, ਦੁੱਧ 20 ਕਿਲੋ 22 ਕਿਲੋ ਵੀ ਦੇ ਸਕਦੀ ਹੈ।
ਹਾਂਜੀ ਹਾਂਜੀ, ਬਿਲਕੁਲ
ਤੇ ਮੰਨ ਕੇ ਚੱਲੋ ਤੁਸੀਂ ਵੀ 18 ਤੋਂ ਤਾਂ ਰਹਿੰਦੀ ਨਹੀਂ ਨਾ, 18 ਤੋਂ ਬਾਹਰ ਹੀ ਪਲੱਸ ਹੀ ਜਾਊਗੀ।
ਬਿਲਕੁਲ ਬਿਲਕੁਲ। ਚਲੋ ਐਡੇ ਵੱਡੇ ਸਰੀਰਕ ਢਾਂਚੇ ਦੀ ਆਪਾਂ ਗੱਲ ਕਰੀਏ ਤੇ ਆਪਾਂ ਨੂੰ ਇੱਕ ਆਈਡੀਆ ਵੀ ਹੈਗਾ ਵੀ ਚਲੋ ਇੰਨਾ ਕਰਨਾ ਚਾਹੀਦਾ, ਠੀਕ ਆ।
ਹਾਂਜੀ
ਸੋ ਬਾਕੀ ਇਹ ਸਮੁੰਦਰ ਆ, ਬਾਕੀ ਅੱਗੇ ਭਰਿਆ ਭਾਂਡਾ, ਵੇਖੋ ਕਿੱਥੇ ਜਾ ਕੇ ਕਰਮ ਵਾਲੀ ਸਟਾਪ ਕਰਦੀ ਆ, ਠੀਕ ਆ।
ਹਾਂਜੀ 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 ਹਾਂਜੀ।
ਸੋ ਬਾਕੀ ਦੋਸਤੋ ਪਸੰਦ ਆਊਗੀ, ਠੀਕ ਆ, ਪਸੰਦ ਆਊਗੀ ਜਿਹੜਾ ਵੀ ਰਹੂਗਾ।
ਬਹੁਤ ਕੱਦ ਵਜਨ ਬੜਾ।
ਇਹ ਇੱਕ ਬਿਲਕੁਲ ਤੁਸੀਂ ਇੱਕ ਟੀਚਾ ਰੱਖ ਕੇ ਘਰੋਂ ਤੁਰਦੇ ਹੋ ਵੀ ਯਾਰ ਚੀਜ਼ ਖਰੀਦਣੀ ਆ ਇਹੋ ਜੀ, ਤਾਂ ਮੈਨੂੰ ਲੱਗਦਾ ਵੀ ਤੁਸੀਂ ਛੱਡ ਕੇ ਨਹੀਂ ਜਾਓਗੇ, ਵੀ ਗਰੰਟੀ ਵਾਲੀ ਗੱਲ ਆ, ਵੀ ਇਹ ਨਹੀਂ ਹੈਗਾ ਕੋਈ ਵੀਰ ਇੱਥੇ ਝਾਤੀ ਮਾਰ ਕੇ ਤੇ ਆਖੂਗਾ ਵੀ ਚੱਲ ਚੜ੍ਹ ਜੀਏ ਵਾਪਸ, ਹਨਾ, ਉਹ ਕੰਮ ਨਹੀਂ ਹੋਊਗਾ। ਵੀ ਇਹੋ ਜਿਹੀ ਕੁਆਲਿਟੀ ਦੋਸਤੋ ਘਰ ਘਰ ਨਹੀਂ ਹੁੰਦੀ। ਬਹੁਤ ਥਾਵਾਂ ਅੱਡਿਆਂ 'ਤੇ ਆਪਾਂ ਜਾਂਦੇ ਹਾਂ, ਪਸ਼ੂ ਵਿਰਲਾ ਵਾਂਝਾ ਕਦੋਂ ਟੱਕਰਦਾ। ਹਰ ਵਾਰ ਇਹ ਵੀ ਗੱਲ ਆਪਾਂ ਜ਼ਰੂਰ ਕਹਿੰਦੇ ਵੀ ਜਿੱਥੋਂ ਜਿਸ ਥਾਂ ਟਿਕਾਣੇ ਤੋਂ ਜਿਹੋ ਜਿਹਾ ਪਸ਼ੂ ਚੰਗਾ ਤੁਹਾਨੂੰ ਲੱਭਦਾ ਤੇ ਜ਼ਰੂਰ ਖਰੀਦਿਆ ਕਰੋ, ਠੀਕ ਆ। ਤੇ ਕਾਫੀ ਸੋਹਣੀ ਮੱਝ ਹੈਗੀ। ਤੇ ਇਹਦੀ ਡਿਮਾਂਡ ਕੀ ਕਰਦੇ ਆਪਾਂ ਫਿਰ ਜੀ ਲੈਣ ਦੇਣ?
ਡਿਮਾਂਡ ਵੀਰ ਜੀ ਜਾਇਜ਼ ਹੀ ਮੁੱਲ ਕਰਦੇ ਆ, 1.40 ਕਰਦੇ ਆ।
1.40, ਠੀਕ ਹੈ ਜੀ।
ਹਾਂਜੀ।
ਫਿਰ ਰਸਤਾ ਰੁਸਤਾ ਥੋੜਾ ਬਹੁਤਾ ਮਿਲ ਜੇ ਭੈਣ ਭਰਾ ਨੂੰ, ਕਿੱਥੋਂ ਤੱਕ ਵੀ ਹਾਂ ਨਾ ਜਿਹੜੀ ਕਰਦੇ ਜੇ?
ਕੋਈ ਨਹੀਂ, ਚਲੋ ਜੇ ਕੋਈ ਵੀਰ ਜੀ ਮੰਗੂਗਾ ਆਪਾਂ ਨੂੰ, ਮੈਂ ਕੋਈ ਮਾਨਤਾਨ ਆਪਾਂ ਕਰਾਂਗੇ ਅਗਲੇ ਦਾ, ਇਹ ਨਹੀਂ ਜਿੰਨੇ ਦੀ ਚੱਲ।
ਠੀਕ ਹੈ ਜੀ, 1.40 ਚ।
ਹਾਂਜੀ
ਲਓ ਵੀ ਦੋਸਤੋ 1.40, ਠੀਕ ਹੈ ਜੀ, ਡਿਮਾਂਡ ਕੀਤੀ ਹੈ ਵੀਰ ਨੇ।
ਹਾਂਜੀ,
ਤੇ ਕੋਈ ਵੀਰ ਆਪਦੇ ਹਿਸਾਬ ਨਾਲ ਵੀ ਨਰਕ ਪਰਖ ਕਰ ਸਕਦਾ, ਰੇਟ ਲਾ ਸਕਦਾ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ। ਮੈਂ ਫਿਰ ਪਹਿਲਾਂ ਵੀ ਕਹਿਤਾ ਸੀ, ਇੱਕ ਵਾਰੀ ਤੁਸੀਂ ਮੌਕੇ ਤੇ ਘਰ ਆਣ ਕੇ ਇੱਕ ਵਾਰੀ ਤਸੱਲੀ ਨਾਲ ਜ਼ਰੂਰ ਦੇਖ ਲਿਓ। ਵੇਖਿਆ ਚੀਜ਼ ਹੋਰ ਆ ਦੋਸਤੋ, ਬਾਕੀ ਬਿਲਕੁਲ ਵੀਡੀਓ ਤੇ ਵੇਖੀ ਹੋਰ ਚੀਜ਼ ਆ, ਮੌਕੇ ਤੇ ਵੇਖੀ ਹੋਰ ਚੀਜ਼ ਆ, ਛੱਡ ਕੇ ਨਹੀਂ ਜਾਓਗੇ ਤੁਸੀਂ। ਇਹ ਵੀ ਜਿਹੜਾ ਦੋਸਤੋ ਵਾਅਦਾ ਤੁਹਾਡੇ ਨਾਲ। 1,40,000 ਡਿਮਾਂਡ, ਵਿੱਚੋਂ ਮਾਨਤਾਨ ਹੋ ਜੂ ਮੌਕੇ ਤੇ ਆਇਆਂ ਦਾ, ਠੀਕ ਆ ਜੀ। ਹੋਰ ਇਸ ਤੋਂ ਇਲਾਵਾ ਆਪਣੇ ਕੋਲ ਪਸ਼ੂ ਕਿਹੜੇ ਆ ਜੀ?
ਠੀਕ ਹੈ ਜੀ। ਹੋਰ ਭਾਈ ਮਿਲ ਗਈਆਂ ਮੱਝਾਂ ਕੱਲ।
ਅੱਛਾ ਜੀ, ਠੀਕ, ਇਹ ਚਾਰ ਹੀ ਆਪਣੇ ਕੋਲ ਸੀਗੇ, ਠੀਕ ਹੈ ਜੀ।
ਹਾਂਜੀ ਹਾਂਜੀ, ਚਾਰ ਮਈਆਂ ਇਸ ਟਾਈਮ ਤੇ ਆ। ਹਾਂਜੀ।
ਤੇ ਨੰਬਰ ਆਪਣੇ ਸੰਪਰਕ ਬੋਲ ਦਈਏ ਜੀ।
ਇਹ 99 144।
ਨੰਬਰ ਇਹ 99144 67044।
ਹਾਂਜੀ ਹਾਂਜੀ
ਜੇ ਇੱਕ ਹੋਰ ਦੇ ਦੇ।
ਇੱਕ ਨੰਬਰ ਹੋਰ 98556 74354।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਦੋਵੇਂ ਆਪਾਂ ਬਿਲਕੁਲ ਵੀਡੀਓ ਦੇ ਥੱਲੇ ਚੱਲਦੇ ਕਰ ਦੇਣੇ ਆ ਓਨਰ ਦੇ, ਮਾਲਕ ਦੇ। ਸੋ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਪਸ਼ੂ ਚਾਰ ਵਿਖਾਏ ਆ, ਇਸੇ ਤਰ੍ਹਾਂ ਦਾ ਬਿਲਕੁਲ ਇਸੇ ਤਰ੍ਹਾਂ ਦੇ ਮੇਚ, ਇਸੇ ਤਰ੍ਹਾਂ ਦੀਆਂ ਮੱਝਾਂ, ਇਸੇ ਤਰ੍ਹਾਂ ਦੀਆਂ ਝੋਟੀਆਂ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ। ਖਾਸ ਵਿਜ਼ਿਟ ਤੁਸੀਂ ਖੇਮਕਰਨ ਕਰਨੀ ਆ। ਮਾਝੇ ਏਰੀਆ ਦਾ ਦੋਸਤੋ ਪਿੰਡ ਆ, ਬਾਰਡਰ ਹਿੰਦੁਸਤਾਨ ਪਾਕਿਸਤਾਨ ਬਾਰਡਰ ਥੋੜੀ ਦੂਰੀ ਤੇ ਆ, ਬਿਲਕੁਲ ਨਾਲ ਲੱਗਦਾ ਜਿਹੜਾ ਦੋਸਤੋ ਇਹ ਸ਼ਹਿਰ ਵਸਿਆ ਹੋਇਆ ਖੇਮਕਰਨ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।